ਲੁਧਿਆਣਾ ਦੀਆਂ ਜ਼ਿਮਨੀ ਚੋਣਾਂ ਨੂੰ ਲੈ ਕੇ ਲਗਾਤਾਰ ਪੇਚ ਫਸਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਉੱਥੇ ਹੀ ਦੱਸ ਦਈਏ ਕਿ ਚਰਨਜੀਤ ਚੰਨੀ ਦਾ ਬਿਆਨ ਵੀ ਸਾਹਮਣੇ ਆ ਰਿਹਾ ਹੈ ਤੇ ਕਾਂਗਰਸ ਪਾਰਟੀ ਦੇ ਵੱਲੋਂ ਭਾਰਤ ਭੂਸ਼ਣ ਆਸ਼ੂ ਜਿਹੜੇ ਕਿ ਉਮੀਦਵਾਰ ਐਲਾਨੇ ਗਏ ਨੇ ਤੇ ਹੁਣ ਦੇਖਣਾ ਹੋਵੇਗਾ ਕਿ ਤੇਈ ਜੂਨ ਨੂੰ ਜਿਹੜਾ ਕਿ ਕੌਣ ਬਾਜੀ ਮਾਰ ਕੇ ਜਾਂਦਾ ਹੈ ਤੇ ਉੱਨੀ ਜੂਨ ਨੂੰ ਜਿਹੜੀ ਕਿ VOTING ਹੋਣ ਜਾ ਰਹੀ ਹੈ। ਚਰਨਜੀਤ ਚੰਨੀ ਦੇ ਵੱਲੋਂ ਲਗਾਤਾਰ ਬਿਆਨ ਦਿੱਤੇ ਜਾ ਰਹੇ ਨੇ, ਪੰਜਾਬੀ ਨੂੰ ਖਾਸ ਤੌਰ ਤੇ ਅਪੀਲ ਕੀਤੀ ਜਾ ਰਹੀ ਹੈ ਕਿ ਉੱਨੀ ਜੂਨ ਨੂੰ ਜਿਹੜੀ ਕਿ ਲੁਧਿਆਣਾ ਦੀ ਜ਼ਿਮਨੀ ਚੋਣਾਂ ਦੇ ਵਿੱਚ VOTING ਹੋ ਰਹੀ ਹੈ, ਉਸ ਦੇ ਵਿੱਚ ਭਾਰਤ ਭੂਸ਼ਣ ਆਸ਼ੂ ਨੂੰ ਜਿਹੜੀ ਕਿ ਵੋਟ ਪਾਈ ਜਾਵੇ। ਚਰਨਜੀਤ ਚੰਨੀ ਦਾ ਇਹ ਬਿਆਨ ਹੈ ਤੇ ਜਿਸ ਨੂੰ ਲੈ ਕੇ ਉੱਥੇ ਹੀ ਇਹ ਦੱਸ ਦਈਏ ਕਿ ਸਿਆਸਤ ਦਾ ਅਖਾੜਾ ਵੀ ਭਖਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਕਾਂਗਰਸ ਪਾਰਟੀ ਦੇ ਵੱਲੋਂ ਭਾਰਤ ਭੂਸ਼ਣ ਆਸ਼ੂ ਜਿਹੜੇ ਕਿ ਉਮੀਦਵਾਰ ਐਲਾਨੇ ਗਏ ਤੇ ਦੂਜੇ ਪਾਸੇ ਸੰਜੀਵ ਅਰੋੜਾ ਆਮ ਆਦਮੀ ਪਾਰਟੀ ਦੇ ਵੱਲੋਂ ਸਿਆਸੀ ਅਖਾੜੇ ਦੇ ਵਿੱਚ ਉਤਾਰੇ ਗਏ ਨੇ। ਤਾਂ ਜੀਵਨ ਗੁਪਤਾ ਜਿਹੜੇ ਕਿ ਭਾਜਪਾ ਦੇ ਵੱਲੋਂ ਇਸ ਵਾਰ ਉਮੀਦਵਾਰ ਨੇ ਤੇ ਦੂਜੇ ਪਾਸੇ ਗੱਲ ਕਰੀਏ ਤਾਂ ਅਕਾਲੀ ਦਲ ਜਿਹੜਾ ਕਿ ਪਰਉਪਕਾਰ ਸਿੰਘ ਘੁੰਮਣ ਇਸ ਵਾਰ ਉਮੀਦਵਾਰ ਐਲਾਨੇ ਗਏ ਨੇ ਤੇ ਜਿਸ ਦੇ ਤਹਿਤ ਲਗਾਤਾਰ ਪੇਚ ਫਸੇ ਹੋਏ ਨਜ਼ਰ ਆ ਰਹੇ ਨੇ ਤੇ ਦੇਖਣਾ ਇਹ ਹੋਵੇਗਾ ਕਿ ਕੌਣ ਬਾਜੀ ਮਾਰ ਕੇ ਜਾਂਦਾ। ਚਰਨਜੀਤ ਚੰਨੀ ਦਾ ਹੋਰ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਆਸ਼ੂ ਨੂੰ ਪਿਛਲੇ ਤਿੰਨ ਸਾਲਾਂ ਦੇ ਵਿੱਚ ਇੱਕ ਸਥਾਪਿਤ ਹਿੰਦੂ ਲੀਡਰ ਹੋਣ ਕਰਕੇ ਬੁਰੀ ਤਰ੍ਹਾਂ ਘਸਾਇਆ ਗਿਆ ਹੈ, ਜੇਲ੍ਹਾਂ ਦੇ ਅੰਦਰ ਰੱਖਿਆ ਗਿਆ ਹੈ, ਬਾਰ-ਬਾਰ ਪਰਚੇ ਦਰਜ ਕੀਤੇ ਗਏ ਹੈ। ਲੇਕਿਨ ਇਹ ਤੁਹਾਡੇ ਲੋਕਾਂ ਦਾ ਆਸ਼ੀਰਵਾਦ ਹੈ, ਪਰਮਾਤਮਾ ਦੀ ਕਿਰਪਾ ਕਿ ਉਹ ਬਿਲਕੁਲ ਸੁਰਖਰੂ ਹੋ ਕੇ ਕੋਰਟ ਨੇ ਉਸ ਨੂੰ ਬਿਲਕੁਲ ਬਰੀ ਕਰ ਦਿੱਤਾ ਹੈ ਤੇ ਅੱਜ ਤੁਹਾਡੀ ਕਚਹਿਰੀ ਵਿੱਚ ਆਇਆ। ਇਹ ਜਿਹੜੇ ਲੋਕ ਬਾਹਰ ਤੋਂ ਆ ਕੇ ਤੁਹਾਨੂੰ ਲੁੱਟ ਰਹੇ, ਕੈਂਡੀਡੇਟ ਜਿਹੜਾ ਆਸ਼ੂ ਦੇ ਖਿਲਾਫ ਆਮ ਆਦਮੀ ਪਾਰਟੀ ਨੇ ਦਿੱਤਾ ਉਹ ਇੱਥੇ ਰਹਿੰਦਾ ਹੀ ਨਹੀਂ, ਉਸਦਾ ਘਰ ਗੁੜਗਾਉਂ ਹੈ। ਤੁਸੀਂ ਕਿਸ ਤਰ੍ਹਾਂ ਗੁੜਗਾਉਂ ਜਾ ਕੇ ਉਹਦੇ ਨਾਲ ਕੰਮਾਂ ਵਾਸਤੇ ਜਾਓਗੇ? ਆਸ਼ੂ ਨੂੰ ਤੁਸੀਂ ਬਚਪਨ ਤੋਂ ਥੱਲੇ ਤੋਂ ਪਾਲਿਆ, ਤੁਸੀਂ ਇੱਕ ਬੂਟਾ ਤਿਆਰ ਕੀਤਾ, ਐਮਸੀ, ਐਮਐਲਏ, ਮੰਤਰੀ ਤੱਕ ਬਣਾਇਆ। ਅੱਜ ਉਹ ਇੱਕ ਵਧੀਆ ਬੂਟਾ ਬਣ ਗਿਆ, ਸਾਫ਼ ਸੁਥਰਾ, ਤੇ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਛਾਂ ਦੇਵੇਗਾ। ਸੋ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਭੁੱਲ ਜਾਓ ਸਾਡੀ ਕਿਹੜੀ ਪਾਰਟੀ ਹੈ। ਅੱਜ ਪੰਜਾਬੀਅਤ ਨੂੰ ਜਿਤਾਉਣਾ ਹੈ, ਪੰਜਾਬ ਲੁਧਿਆਣੇ ਨੂੰ ਜਿਤਾਉਣਾ ਹੈ, ਲੁਧਿਆਣੇ ਦਾ ਕੈਂਡੀਡੇਟ ਜਿਤਾਉਣਾ ਹੈ, ਬਾਹਰੋਂ ਆਏ ਨੂੰ ਨਹੀਂ ਜਿਤਾਉਣਾ। ਆਓ ਸਾਰੇ ਜਾਣੇ ਪੰਜਾ ਚੋਣ ਨਿਸ਼ਾਨ ਤੇ ਮੋਹਰਾਂ ਲਾ ਕੇ ਆਸ਼ੂ ਨੂੰ ਜਿਤਾਈਏ। ਇਹ ਲੁਧਿਆਣੇ ਦੀ ਜਿੱਤ ਹੋਏਗੀ, ਪੰਜਾਬ ਦੇ ਲੋਕਾਂ ਦੀ ਜਿੱਤ ਹੋਏਗੀ। ਆਸ਼ੂ ਨੂੰ ਪਿਛਲੇ ਤਿੰਨ ਸਾਲਾਂ ਦੇ ਵਿੱਚ ਇੱਕ ਸਥਾਪਿਤ ਹਿੰਦੂ ਲੀਡਰ ਹੋਣ ਕਰਕੇ ਬੁਰੀ ਤਰ੍ਹਾਂ ਘਸਾਇਆ ਗਿਆ ਹੈ, ਜੇਲ੍ਹਾਂ ਦੇ ਅੰਦਰ ਰੱਖਿਆ ਗਿਆ ਹੈ, ਬਾਰ-ਬਾਰ ਪਰਚੇ ਦਰਜ ਕੀਤੇ ਗਏ ਹੈ। ਲੇਕਿਨ ਇਹ ਤੁਹਾਡੇ ਲੋਕਾਂ ਦਾ ਆਸ਼ੀਰਵਾਦ ਹੈ, ਪਰਮਾਤਮਾ ਦੀ ਕਿਰਪਾ ਕਿ ਉਹ ਬਿਲਕੁਲ ਸੁਰਖਰੂ ਹੋ ਕੇ ਕੋਰਟ ਨੇ ਉਸ ਨੂੰ ਬਿਲਕੁਲ ਬਰੀ ਕਰ ਦਿੱਤਾ ਹੈ ਤੇ ਅੱਜ ਤੁਹਾਡੀ ਕਚਹਿਰੀ ਵਿੱਚ ਆਇਆ।
ਇਹ ਜਿਹੜੇ ਲੋਕ ਬਾਹਰ ਤੋਂ ਆ ਕੇ ਤੁਹਾਨੂੰ ਲੁੱਟ ਰਹੇ, ਕੈਂਡੀਡੇਟ ਜਿਹੜਾ ਆਸ਼ੂ ਦੇ ਖਿਲਾਫ ਆਮ ਆਦਮੀ ਪਾਰਟੀ ਨੇ ਦਿੱਤਾ, ਉਹ ਇੱਥੇ ਰਹਿੰਦਾ ਹੀ ਨਹੀਂ, ਉਸਦਾ ਘਰ ਗੁੜਗਾਉਂ ਹੈ। ਤੁਸੀਂ ਕਿਸ ਤਰ੍ਹਾਂ ਗੁੜਗਾਉਂ ਜਾ ਕੇ ਉਹਦੇ ਨਾਲ ਕੰਮਾਂ ਵਾਸਤੇ ਜਾਓਗੇ? ਆਸ਼ੂ ਨੂੰ ਤੁਸੀਂ ਬਚਪਨ ਤੋਂ ਥੱਲੇ ਤੋਂ ਪਾਲਿਆ, ਤੁਸੀਂ ਇੱਕ ਬੂਟਾ ਤਿਆਰ ਕੀਤਾ, ਐਮਸੀ, ਐਮਐਲਏ, ਮੰਤਰੀ ਤੱਕ ਬਣਾਇਆ। ਅੱਜ ਉਹ ਇੱਕ ਵਧੀਆ ਬੂਟਾ ਬਣ ਗਿਆ, ਸਾਫ਼ ਸੁਥਰਾ, ਤੇ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਛਾਂ ਦੇਵੇਗਾ। ਸੋ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਭੁੱਲ ਜਾਓ ਸਾਡੀ ਕਿਹੜੀ ਪਾਰਟੀ ਹੈ। ਅੱਜ ਪੰਜਾਬੀਅਤ ਨੂੰ ਜਿਤਾਉਣਾ ਹੈ, ਪੰਜਾਬ ਲੁਧਿਆਣੇ ਨੂੰ ਜਿਤਾਉਣਾ ਹੈ, ਲੁਧਿਆਣੇ ਦਾ ਕੈਂਡੀਡੇਟ ਜਿਤਾਉਣਾ ਹੈ, ਬਾਹਰੋਂ ਆਏ ਨੂੰ ਨਹੀਂ ਜਿਤਾਉਣਾ। ਆਓ ਸਾਰੇ ਜਾਣੇ ਪੰਜਾ ਚੋਣ ਨਿਸ਼ਾਨ ਤੇ ਮੋਹਰਾਂ ਲਾ ਕੇ ਆਸ਼ੂ ਨੂੰ ਜਿਤਾਈਏ। ਇਹ ਲੁਧਿਆਣੇ ਦੀ ਜਿੱਤ ਹੋਏਗੀ, ਪੰਜਾਬ ਦੇ ਲੋਕਾਂ ਦੀ ਜਿੱਤ ਹੋਏਗੀ।